ਬੰਦੋਬਸਤ ਕੀਤੇ ਗਏ ਨੇ। ਤੇ ਹੁਣ ਤੱਕ ਇਹ ਵੀ ਦੇਖਿਆ ਗਿਆ ਸੀ ਕਿ ਜਦੋਂ ਜਦੋਂ ਉਹਨਾਂ ਨੂੰ ਲਿਜਾਇਆ ਗਿਆ ਤਾਂ ਕਾਫਲੇ ਜੋ ਨੇ ਉਸ ਨੂੰ ਲੈ ਕੇ ਸੁਰੱਖਿਆ ਦੇ ਪ੍ਰਬੰਧ ਪੂਰੇ ਕੀਤੇ ਗਏ ਸੀ। ਤੇ ਇਹ ਵੀ ਦੇਖਿਆ ਗਿਆ ਸੀ ਕਿ ਜਦੋਂ ਸਭ ਤੋਂ ਪਹਿਲੀ ਵਾਰ ਲਿਜਾਇਆ ਗਿਆ ਸੀ ਤਾਂ ਉਦੋਂ ਤਿੰਨ ਵੱਖ-ਵੱਖ ਹਿੱਸਿਆਂ ਦੇ ਵਿੱਚ ਤਿੰਨ ਗੇਟਾਂ ਦੇ ਜ਼ਰੀਏ ਅੰਦਰ ਲਿਆਂਦਾ ਗਿਆ ਸੀ ਕਾਫਲੇ ਨੂੰ, ਤਾਂ ਕਿ ਪਤਾ ਨਾ ਲੱਗ ਸਕੇ ਕਿ ਕਿਸ ਦੇ ਵਿੱਚ ਬਿਕਰਮ ਮਜੀਠੀਆ ਮੌਜੂਦ ਨੇ। ਤੇ ਕੁਝ ਐਸਾ ਹੀ ਇਸ ਵਾਰ ਵੀ ਦੇਖਣ ਨੂੰ ਮਿਲ ਰਿਹਾ। ਬਿਕਰਮ ਮਜੀਠੀਆ ਉਹਨਾਂ ਨੂੰ ਲੈ ਕੇ ਜੋ ਗੱਡੀਆਂ ਦਾ ਕਾਫਲਾ ਰਵਾਨਾ ਹੋ ਚੁੱਕਿਆ, ਅੱਗੇ ਅੱਗੇ ਇਹ ਕਾਫਲਾ ਜਾਂਦਾ ਹੋਇਆ ਦਿਖਾਈ ਦੇ ਰਿਹਾ ਹੈ। ਮੇਰੇ ਸਹਿਯੋਗੀ ਅਨੂਜਾ ਲਗਾਤਾਰ ਇਸ ਕਾਫਲੇ ਦੇ ਪਿੱਛੇ ਹੀ ਮੌਜੂਦ ਨੇ। ਅਨੂਜਾ, ਓਵਰ ਟੂ you.
ਤੋਂ ਤੁਹਾਨੂੰ ਪਹਿਲਾਂ ਵੀ ਤਸਵੀਰਾਂ ਦਿਖਾ ਰਹੇ ਸੀਗੇ ਕਿ ਪਹਿਲਾਂ ਤਸਵੀਰਾਂ ਜਿਹੜੀਆਂ ਦਿਖਾਈਆਂ ਸੀ ਵਿਜੀਲੈਂਸ ਬਿਊਰੋ ਦੇ ਅੰਦਰ ਦੀਆਂ ਸੀਗੀਆਂ, ਲੇਕਿਨ ਉਸ ਤੋਂ ਬਾਅਦ ਅੱਠ ਗੱਡੀਆਂ ਦਾ ਕਾਫਲਾ ਜਿਹੜਾ, ਜਿਹੜੀਆਂ ਸਾਰੀਆਂ ਗੱਡੀਆਂ ਕਾਲੇ ਰੰਗ ਦੇ ਸ਼ੀਸ਼ੇ ਦੀਆਂ ਸੀਗੀਆਂ, ਉਹਨਾਂ ਨੂੰ ਸਾਰਿਆਂ ਨੂੰ ਇਕੱਠਾ ਇੱਕ ਕਾਫਲਾ ਬਣਾ ਕੇ ਲਿਜਾਂਦਾ ਗਿਆ। ਇਸ ਵਕਤ ਸਾਡੀ ਜਿਹੜੀ ਗੱਡੀ ਹੈ ਉਹ ਵੀ ਉਹ ਕਾਫਲੇ ਦਾ ਪਿੱਛਾ ਹੀ ਕਰ ਰਹੀ ਹੈ। ਇਹ ਗੱਡੀਆਂ ਗੱਡੀਆਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਕਿ ਪੁਲਿਸ ਦੀਆਂ ਗੱਡੀਆਂ ਮੌਜੂਦ ਨੇ, ਐਂਬੂਲੈਂਸ ਪਿੱਛੇ ਲਿਆਂਦੀ ਜਾ ਰਹੀ ਹੈ। ਇਹ ਅੱਠ ਗੱਡੀਆਂ ਦਾ ਕਾਫਲਾ ਜਿਹੜਾ ਸਿੱਧਾ ਜਾ ਰਿਹਾ ਮੋਹਾਲੀ ਕੋਰਟ, ਜਿੱਥੇ ਬਿਕਰਮ ਸਿੰਘ ਮਜੀਠੀਆ ਦੀ ਤੀਸਰੀ ਪੇਸ਼ੀ ਅੱਜ ਹੋਣੀ ਹੈ। ਇਹ ਪੂਰੇ ਮਾਮਲੇ ਦੇ ਵਿੱਚ ਪਹਿਲੀ ਪੇਸ਼ੀ ਹੋਈ ਸੀਗੀ, ਸੱਤ ਦਿਨ ਦੀ ਰਿਮਾਂਡ ਮਿਲੀ ਸੀ, ਦੂਸਰੀ ਪੇਸ਼ੀ ਹੋਈ ਸੀ, ਚਾਰ ਦਿਨ ਦੀ ਰਿਮਾਂਡ ਮਿਲੀ ਸੀਗੀ, ਅੱਜ ਤੀਸਰੀ ਪੇਸ਼ੀ ਹੋਣ ਜਾ ਰਹੀ ਹੈ ਬਿਕਰਮ ਸਿੰਘ ਮਜੀਠੀਆ ਦੀ। ਔਰ ਅੱਜ ਵੀ ਉਸੇ ਤਰੀਕੇ ਦੇ ਨਾਲ ਪ੍ਰੋਪਰ ਸਿਕਿਉਰਿਟੀ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਾਂਦਾ ਜਾ ਰਿਹਾ ਹੈ। ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ
ਜੀ ਅਨੂਜਾ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਨੇ। ਮੋਹਾਲੀ ਕੋਰਟ ਦੇ ਬਾਹਰ ਸੁਰੱਖਿਆ ਸਖਤ ਹੈ, ਕਿਉਂਕਿ ਇੱਥੋਂ ਹੁਣ ਵਿਜੀਲੈਂਸ ਦਫ਼ਤਰ ਤੋਂ ਉਹਨਾਂ ਨੂੰ ਮੋਹਾਲੀ ਦੀ ਅਦਾਲਤ ਦੇ ਵਿੱਚ, ਜ਼ਿਲ੍ਹਾ ਅਦਾਲਤ ਦੇ ਵਿੱਚ ਹੀ ਲਿਜਾਇਆ ਜਾਣਾ। ਉੱਥੇ ਜਾ ਕੇ ਬਿਕਰਮ ਮਜੀਠੀਆ ਦੀ ਜੋ ਪੇਸ਼ੀ ਹੋਏਗੀ, ਕਿਉਂਕਿ ਰਿਮਾਂਡ ਖਤਮ ਹੋ ਚੁੱਕਿਆ ਚਾਰ ਦਿਨਾਂ ਦਾ। ਇਸ ਚਾਰ ਦਿਨਾਂ ਦੇ ਰਿਮਾਂਡ ਦੇ ਵਿੱਚ ਵੀ ਵੱਖ-ਵੱਖ ਜਗ੍ਹਾ ਦੇ ਉੱਤੇ ਵਿਜੀਲੈਂਸ ਦੇ ਵੱਲੋਂ ਜਾਂਚ ਕੀਤੀ ਗਈ, ਕਿਉਂਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਦਾ ਦਾਅਵਾ ਹੈ ਕਿ ਉਹਨਾਂ ਨੂੰ ਲਗਾਤਾਰ ਕਲੂ ਮਿਲ ਰਹੇ ਨੇ, ਸਬੂਤ ਮਿਲ ਰਹੇ ਨੇ ਤੇ ਉਸ ਆਧਾਰ ਦੇ ਉੱਤੇ ਹੀ ਕਾਰਵਾਈ ਹੋ ਰਹੀ ਹੈ। Daily Post Punjab ਹਰਿਆਣਾ ਹਿਮਾਚਲ ਦੇ ਉੱਤੇ ਤੁਹਾਡੇ ਨਾਲ ਅਸੀਂ ਐਕਸਕਲੂਸਿਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਠ ਗੱਡੀਆਂ ਦਾ ਕਾਫਲਾ ਬਿਕਰਮ ਮਜੀਠੀਆ ਨੂੰ ਲੈ ਕੇ ਅੱਗੇ ਜਾ ਰਿਹਾ। ਐਸੇ 'ਚ ਹੁਣ ਇੱਕ ਸਵਾਲ ਹੋਰ ਹੈ ਕਿ ਪਰਦਾ ਹਟੇਗਾ ਜਾਂ ਫਿਰ ਅੱਜ ਵੀ ਪਰਦੇ ਦੇ ਵਿੱਚ ਹੀ ਪੇਸ਼ੀ ਹੋਣ ਵਾਲੀ ਹੈ? ਵੈਸੇ ਐਸਾ ਹੁੰਦਾ ਦਿਖਾਈ ਨਹੀਂ ਦੇ ਰਿਹਾ, ਕਿਉਂਕਿ ਜੋ ਗੱਡੀਆਂ ਦਾ ਕਾਫਲਾ ਉੱਥੋਂ ਰਵਾਨਾ ਹੋਇਆ ਉਸ ਦੇ ਵਿੱਚ ਵੀ ਫਿਰ ਤੋਂ ਟਿੰਟਡ ਵਿੰਡੋਜ਼ ਜੋ ਨੇ ਉਹ ਦੇਖੀਆਂ ਗਈਆਂ, ਪਿਓਰ ਜ਼ੈਡ ਬਲੈਕ ਵਿੰਡੋਜ਼ ਉੱਥੇ ਦੇਖਿਆ ਗਿਆ, ਜਿਸ ਦੇ ਜ਼ਰੀਏ ਕੁਝ ਵੀ ਅੰਦਰ ਨਾ ਦਿਖ ਸਕੇ, ਅੰਦਰ ਕੌਣ ਮੌਜੂਦ ਹੈ ਇਸ ਬਾਰੇ ਪਤਾ ਨਾ ਲੱਗ ਸਕੇ, ਕਿਹੜੀ ਗੱਡੀ ਦੇ ਵਿੱਚ ਬਿਕਰਮ ਮਜੀਠੀਆ ਮੌਜੂਦ ਨੇ ਇਸ ਦਾ ਇਲਮ ਲਗਾ ਸਕਣਾ ਮੁਸ਼ਕਿਲ ਹੈ। ਉੱਥੇ ਹੀ ਮੋਹਾਲੀ ਦੇ ਵਿੱਚ ਹੁਣ ਜਦ ਕੋਰਟ ਪਹੁੰਚੇ ਗਿਆ ਇਹ ਗੱਡੀਆਂ ਦਾ ਕਾਫਲਾ ਬਿਕਰਮ ਮਜੀਠੀਆ ਨੂੰ ਲੈ ਕੇ ਪਹੁੰਚਣਗੇ, ਤਾਂ ਉਸ ਤੋਂ ਬਾਅਦ ਹੁਣ ਕਿੰਨਾ ਰਿਮਾਂਡ ਹੋਏਗਾ, ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ। ਉੱਥੋਂ ਵੀ ਹਾਲਾਂਕਿ ਮੇਰੇ ਸਹਿਯੋਗੀ ਜੋ ਨੇ ਪੂਜਾ ਮੌਜੂਦ ਰਹੇ ਨੇ, ਪੂਜਾ ਵੀ ਉੱਥੋਂ ਤਸਵੀਰਾਂ ਸਾਂਝੀਆਂ ਕਰਦੇ ਰਹੇ ਨੇ। ਮੇਰੇ ਸਹਿਯੋਗੀ ਪੂਜਾ ਦਾ ਵੀ ਰੁਖ ਕਰ ਲਈਏ। ਪੂਜਾ, ਵਿਜੀਲੈਂਸ ਦਫ਼ਤਰ ਤੋਂ ਹੁਣ ਗੱਡੀਆਂ ਦਾ ਕਾਫਲਾ ਰਵਾਨਾ ਹੋ ਚੁੱਕਿਆ ਹੈ, ਕੀ ਅਪਡੇਟਸ ਨੇ?
ਦੇਖੋ, ਜਿਵੇਂ ਜਿਵੇਂ ਬਿਕਰਮ ਮਜੀਠੀਆ ਹੁਣ ਇੱਥੇ ਪਹੁੰਚਣ ਵਾਲੇ ਨੇ, ਉਸ ਤਰੀਕੇ ਨਾਲ ਜਿਹੜੀ ਹਲਚਲ ਹੈ ਹੋਰ ਤੇਜ਼ ਹੋ ਗਈ ਹੈ। ਹਲਚਲ ਇਸ ਹਿਸਾਬ ਨਾਲ ਬੈਰੀਕੇਟਿੰਗ ਜਿਹੜੀ ਸੀਗੀ ਉਹ ਹੋਰ ਜਿਹੜੀ ਹੈ ਟਾਈਟ ਕਰ ਦਿੱਤੀ ਗਈ ਹੈ। ਤੇ ਇਸ ਤੋਂ ਇਲਾਵਾ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਕਿਉਂਕਿ ਬਿਕਰਮ ਮਜੀਠੀਆ ਨੇ ਇੱਥੇ ਆਉਣਾ ਹੈ ਤੇ ਤੇ ਬਿਕਰਮ ਮਜੀਠੀਆ ਨੇ ਇੱਥੇ ਆਉਣਾ ਹੈ, ਤੇ ਤੁਸੀਂ ਦੇਖ ਵੀ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਨਾਲ ਪੁਲਿਸ ਬਲ ਵੀ ਜਿਹੜੀ ਇੱਥੇ ਜ਼ਿਆਦਾ ਨਜ਼ਰ ਆ ਰਹੀ ਹੈ ਸਾਨੂੰ। ਹਾਲਾਂਕਿ ਤਸਵੀਰਾਂ ਬਿਆਨ ਕਰ ਰਹੀਆਂ ਕਿ ਜਿਸ ਹਿਸਾਬ ਨਾਲ ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਤਿੰਨ ਜਿਹੜੀ ਪੇਸ਼ੀਆਂ ਹੋਈ ਸੀਗੀ, ਉਹ ਉਸੇ ਤਰੀਕੇ ਨਾਲ ਜਿਹੜਾ ਇਸ ਬਾਰੇ ਵੀ ਇੱਥੇ ਨਜ਼ਰ ਆ ਰਿਹਾ। ਤੁਸੀਂ ਦੇਖੋ ਕਿ ਹਲਚਲ ਜਿਹੜੀ ਹੋਰ ਤੇਜ਼ ਹੋ ਗਈ ਤੇ ਪੁਲਿਸ ਮੁਲਾਜ਼ਮ ਜਿਹੜੇ ਬੈਰੀਕੇਟਿੰਗ ਦੇ ਅੱਗੇ ਖੜੇ ਹੋ ਗਏ, ਕਿਉਂਕਿ ਥੋੜੀ ਦੇਰ ਦੇ ਵਿੱਚ, ਕਿਉਂਕਿ ਵਿਜੀਲੈਂਸ ਦਫ਼ਤਰ ਤੋਂ ਪਹੁੰਚ ਚੁੱਕੇ ਤੇ ਹੁਣ ਵੀ ਜਿਹੜੇ ਉੱਥੇ ਪਹੁੰਚ ਚੁੱਕੇ ਨੇ। ਤੇ ਤਸਵੀਰਾਂ ਤੁਸੀਂ ਦੇਖੋ ਕਿ ਪੁਲਿਸ ਵਾਲੇ ਵੱਲੋਂ ਜਿਹੜਾ ਮੀਡੀਆ ਵਾਲਿਆਂ ਨੂੰ ਹਟਾਇਆ ਜਾ ਰਿਹਾ, ਕਿਹਾ ਜਾ ਰਿਹਾ ਕਿ ਸਾਈਡ ਤੋਂ ਕਵਰੇਜ ਕੀਤੀ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਵੀ ਸਾਨੂੰ ਕੋਰਟ ਰੂਮ ਦੇ ਵਿੱਚ ਨਹੀਂ ਜਾਣ ਦਿੱਤਾ ਗਿਆ ਅਤੇ ਜਿਹੜਾ ਵੀ ਕਵਰੇਜ ਹੋ ਰਹੀ ਹੈ, ਪੁਲਿਸ ਮੁਲਾਜ਼ਮਾਂ ਵੱਲੋਂ ਰੋਕ ਕੇ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਸਾਈਡ ਤੇ ਆਪਣੀ ਕਵਰੇਜ ਕਰੋ। ਤੇ ਤਮਾਮ ਜਿਹੜੇ ਡੀਐਸਪੀ, ਐਸਪੀ ਜਿਹੜੇ ਇੱਥੇ ਮੌਜੂਦ ਹੈ, ਪੁਲਿਸ ਅਧਿਕਾਰੀ ਇੱਥੇ ਮੌਜੂਦ ਹੈ, ਪੁਲਿਸ ਮੁਲਾਜ਼ਮਾਂ ਵੱਲੋਂ ਤੁਸੀਂ ਦੇਖੋ ਕਿ ਮੀਡੀਆ ਕਰਮੀਆਂ ਨੂੰ ਵੀ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਸਾਈਡ ਤੇ ਹੋ ਕੇ ਜਿਹੜੀ ਆਪਣੀ ਰਿਪੋਰਟਿੰਗ ਕਰੋ, ਕਿਉਂਕਿ ਲਾਅ ਐਂਡ ਆਰਡਰ the situation ਹੈ। ਤੇ ਇਹ ਹਰ ਵਾਰ ਦੀ ਤਸਵੀਰ ਸਾਨੂੰ ਨਜ਼ਰ ਆਉਂਦੀ ਹੈ ਜਿੱਥੇ ਕਿ ਪੁਲਿਸ ਮੁਲਾਜ਼ਮਾਂ ਵੱਲੋਂ ਬਾਰ-ਬਾਰ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਬੈਰੀਕੇਟਿੰਗ ਤੋਂ ਪਿੱਛੇ ਜਿਹੜੀ ਹੈ ਉਹ ਕਵਰੇਜ ਕਰੋ। ਹਾਲਾਂਕਿ ਸੜਕ ਤੇ ਕਵਰ ਕਰਨਾ ਅਸੀਂ ਕਹੀਏ ਕਿ ਕੋਈ ਮਨਾਹੀ ਨਹੀਂ ਹੈ, ਸੁਪਰੀਮ ਕੋਰਟ ਦੇ ਆਰਡਰਸ ਨੇ, ਲੇਕਿਨ ਫਿਰ ਵੀ ਬਾਰ-ਬਾਰ ਜਿਹੜੀ ਇਹ ਚੀਜ਼ ਕਹੀ ਜਾਂਦੀ ਹੈ। ਹੁਣ ਜਦੋਂ ਪਿਛਲੀ ਵਾਰ ਵੀ ਅਸੀਂ ਸਵਾਲ ਪੁੱਛਿਆ ਸੀਗਾ ਜਿਹੜੇ ਸਰਕਾਰ ਦੇ ਵਕੀਲ ਸੀਗੇ ਕਿ ਜਦੋਂ ਵੀ ਬਿਕਰਮ ਮਜੀਠੀਆ ਦੀ ਪੇਸ਼ੀ ਹੁੰਦੀ ਹੈ ਤੇ ਇਸ ਤਰੀਕੇ ਨਾਲ ਹਾਲਾਤ ਕਿਉਂ ਬਣਦੇ, ਤੇ ਉਹਨਾਂ ਦਾ ਇਹੀ ਕਹਿਣਾ ਸੀਗਾ ਇਸ ਬਾਰੇ ਅਸੀਂ ਨਹੀਂ ਜਾਣਦੇ, ਇਹ ਤੁਸੀਂ ਪੁਲਿਸ ਤੋਂ ਪੁੱਛੋ। ਹਾਲਾਂਕਿ ਪੁਲਿਸ ਵੱਲੋਂ ਜਿਹੜਾ ਇਸ ਦਾ ਕੋਈ ਜਵਾਬ ਨਹੀਂ ਦਿੱਤਾ ਜਾਂਦਾ। ਹੁਣ ਕਿਉਂਕਿ ਚਾਰ ਦਿਨ ਦੀ ਰਿਮਾਂਡ ਤੋਂ ਬਾਅਦ ਬਿਕਰਮ ਮਜੀਠੀਆ ਨੇ ਇੱਥੇ ਉਹਨਾਂ ਨੂੰ ਪੇਸ਼ ਕਰਨਾ ਹੈ, ਹੁਣ ਚਾਰ ਦਿਨ ਦੇ ਰਿਮਾਂਡ ਦੇ ਵਿੱਚ ਵਿਜੀਲੈਂਸ ਨੂੰ ਕੀ ਕੁਝ ਮਿਲਿਆ ਹੈ, ਕਿਉਂਕਿ ਇਹ ਕਿਹਾ ਜਾ ਰਿਹਾ ਸੀਗਾ ਕਿ ਸਹਿਯੋਗ ਨਹੀਂ ਕਰ ਰਹੇ ਹੈ ਬਿਕਰਮ ਮਜੀਠੀਆ ਜਾਂਚ ਦੇ ਵਿੱਚ, ਜੋ ਵੀ ਉਹਨਾਂ ਤੋਂ ਸਵਾਲ ਪੁੱਛੇ ਜਾਂਦੇ ਹੈ ਉਸ ਦਾ ਜਵਾਬ ਨਹੀਂ ਦੇ ਰਹੇ, ਜਿਹੜਾ ਵੇਰਵਾ ਮੰਗਿਆ ਜਾ ਰਿਹਾ ਹੈ ਉਹ ਵੀ ਨਹੀਂ ਦਿੱਤਾ ਜਾ ਰਿਹਾ। ਤੇ ਇਸ ਦੌਰਾਨ ਅਸੀਂ ਇਹ ਵੀ ਦੇਖਿਆ ਕਿ ਜਿਹੜੇ ਅਕਾਲੀ ਵਰਕਰਸ ਜਾਂ ਸਮਰਥਕ ਇੱਥੇ ਪਹੁੰਚੇ ਸੀਗੇ, ਬਿਕਰਮ ਮਜੀਠੀਆ ਦੇ ਜਿਹੜੇ ਸਪੋਰਟਰਸ ਇੱਥੇ ਪਹੁੰਚੇ ਸੀਗੇ, ਉਹਨਾਂ ਨੂੰ ਵੀ ਡਿਟੇਨ ਕੀਤਾ ਗਿਆ ਹੈ। ਹਾਲਾਂਕਿ ਕਿਉਂਕਿ ਬਹੁਤ ਸਾਰੇ ਚਾਰ ਤੋਂ ਪੰਜ ਜਿਹੜੇ ਹੈ ਇਸ ਇਸ ਕੋਰਟ ਕਈ ਕਿ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਆਉਣ ਦੇ ਰਾਹ ਹੈ, ਇਸ ਕਰਕੇ ਜਿਹੜਾ ਹੈ ਉਹ ਰੋਕਿਆ ਵੀ ਜਾਂਦਾ ਹੈ ਅਤੇ ਜਿਸ ਜਿਸ ਪਾਸੇ ਬਿਕਰਮ ਮਜੀਠੀਆ ਨੂੰ ਪੇਸ਼ ਕਰਨਾ ਹੁੰਦਾ ਹੈ, ਇਸ ਤੇ ਹੈਵੀ ਜਿਹੜੀ ਹੈ ਸਿਕਿਉਰਿਟੀ ਸਾਨੂੰ ਨਜ਼ਰ ਵੀ ਆਉਂਦੀ ਹੈ। ਤੇ ਹੁਣ ਦੇਖੋ ਕਿ ਜਿਹੜੇ ਪੁਲਿਸ ਮੁਲਾਜ਼ਮ ਪਹਿਲੇ ਬੈਰੀਕੇਟਿੰਗ ਦੇ ਕੋਲ ਖੜੇ ਸੀਗੇ, ਹੁਣ ਤੁਹਾਨੂੰ ਇੱਥੇ ਨਜ਼ਰ ਆ ਰਹੇ ਹੋਣੇ ਕਿ ਉਹ ਇੱਥੇ ਹਿਊਮਨ ਚੇਨ ਬਣਾ ਕੇ ਖੜੇ ਹੋ ਗਏ ਨੇ। ਤੇ ਹੁਣ ਕੁਝ ਹੀ ਸਮੇਂ ਦੇ ਵਿੱਚ ਬਿਕਰਮ ਮਜੀਠੀਆ ਨੂੰ ਪੇਸ਼ ਕੀਤਾ ਜਾਏਗਾ। ਲੀਗਲ ਤੌਰ ਤੇ ਦੇਖੀਏ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਉਹਨਾਂ ਨੇ ਆਪਣਾ ਆਪਣਾ ਜਿਹੜਾ ਹੈ ਕਹੀਏ ਕਿ ਪਟੀਸ਼ਨ ਫਾਈਲ ਕੀਤੀ ਹੈ, ਜਿੱਥੇ ਕਿ ਉਹਨਾਂ ਨੇ ਕਿਹਾ ਹੈ ਕਿ ਐਫ ਆਈ ਆਰ ਜਿਹੜੀ ਕੀਤੀ ਗਈ ਹੈ ਉਸ ਤੋਂ ਪਹਿਲਾਂ, ਯਾਨੀ ਕਿ ਗ੍ਰਿਫਤਾਰੀ ਤੋਂ ਪਹਿਲਾਂ ਦੋ ਘੰਟਾ ਦੋ ਘੰਟੇ ਜਿਹੜੀ ਉਹ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਿਆ ਗਿਆ। ਤੇ ਇਸ ਤੋਂ ਇਲਾਵਾ ਇਹ ਵੀ ਕਿਹਾ ਗਿਆ ਹੈ ਆਪਣੀ ਪਟੀਸ਼ਨ ਦੇ ਵਿੱਚ ਕਿ ਉਹਨਾਂ ਨੂੰ ਜਿਹੜਾ ਹੈ, ਜਿਹੜਾ ਉਹਨਾਂ ਦਾ ਰਿਮਾਂਡ ਹੈ, ਉਹ ਵੀ ਇਲੀਗਲ ਹੈ। ਹੁਣ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਬਿਕਰਮ ਮਜੀਠੀਆ ਨੂੰ ਲੈ ਕੇ ਜਿਹੜੀ ਹੈ ਉਹ ਗੱਡੀਆਂ ਪਹੁੰਚੀ। ਅੱਗੇ ਇੱਕ ਪਾਇਲਟ ਹੈ, ਪਿੱਛੇ ਤੁਹਾਨੂੰ ਸਕਾਰਪੀਓ ਗੱਡੀ ਨਜ਼ਰ ਆ ਰਹੀ ਹੋਣੀ ਹੈ, ਉਸ ਤੋਂ ਪਿੱਛੇ ਇੱਕ ਹੋਰ ਸਕਾਰਪੀਓ ਗੱਡੀ ਤੇ ਇਸ ਤੋਂ ਇਲਾਵਾ ਇਨੋਵਾ ਗੱਡੀਆਂ, ਕਾਫਲਾ ਅਸੀਂ ਕਹਿ ਸਕਦੇ ਹਾਂ ਕਿ ਗੱਡੀਆਂ ਦਾ ਨਜ਼ਰ ਆ ਰਿਹਾ ਹੈ। ਤੇ ਬਿਕਰਮ ਮਜੀਠੀਆ ਨੂੰ ਬਿਲਕੁਲ ਬਲੈਕ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਸਕਾਰਪੀਓ ਗੱਡੀ ਗਈ ਹੈ, ਬਲੈਕ ਜਿਹੜੀ ਫਿਲਮਿੰਗ ਗੱਡੀ ਹੈ, ਇਸ ਦੇ ਵਿੱਚ ਲੈ ਕੇ ਆਇਆ ਗਿਆ ਹੈ। ਕਾਫੀ ਲੰਬਾ ਕਾਫਲਾ ਜਿਹੜਾ ਉਹ ਨਜ਼ਰ ਆ ਰਿਹਾ। ਹੁਣ ਇਹਨਾਂ ਵਿੱਚੋਂ ਕਿਹੜੀ ਗੱਡੀ ਵਿੱਚ ਬਿਕਰਮ ਮਜੀਠੀਆ, ਇਹ ਵੀ ਨਹੀਂ ਪਤਾ ਲੱਗਦਾ, ਕਿਉਂਕਿ ਜਿਹੜੀ ਤਿੰਨ ਗੱਡੀਆਂ ਉਹ ਬਿਲਕੁਲ ਬਲੈਕ, ਜੈਟ ਬਲੈਕ ਅਸੀਂ ਕਹਿ ਸਕਦੇ ਹਾਂ, ਉਹਨਾਂ ਦੀ ਫਿਲਮਿੰਗ ਹੈ, ਟਿੰਟਡ ਗਲਾਸ ਨੇ, ਬਿਲਕੁਲ ਨਜ਼ਰ ਨਹੀਂ ਆਉਂਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਨਾਲ ਵੀ ਪੰਜਾਬ ਪੁਲਿਸ ਦੀ ਜਿਹੜੀ ਬਲ ਹੈ ਉਹ ਨਜ਼ਰ ਆ ਰਿਹਾ। ਤੇ ਇਸ ਤੋਂ ਇਲਾਵਾ ਇੱਕ ਲੰਬਾ ਕਾਫਲਾ ਮੋਹਾਲੀ ਕੋਰਟ ਰੂਮ ਦੇ ਵਿੱਚ ਉਹਨਾਂ ਨੂੰ ਲੈ ਕੇ ਪਹੁੰਚੇਗਾ, ਜੁਡੀਸ਼ੀਅਲ ਮੈਜਿਸਟ੍ਰੇਟ ਦੇ ਸਾਹਮਣੇ ਜਿਹੜਾ ਉਹਨਾਂ ਨੂੰ ਪੇਸ਼ ਕਰਨਾ ਹੈ। ਤੇ ਇਸ ਦੌਰਾਨ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਕਾਫਲੇ ਦੇ ਵਿੱਚ ਉਹਨਾਂ ਨੂੰ ਲੈ ਕੇ ਆਇਆ ਗਿਆ ਹੈ, ਹੁਣ ਪੇਸ਼ ਕੀਤਾ ਜਾਏਗਾ। ਚਾਰ ਦਿਨ ਦੇ ਰਿਮਾਂਡ ਦੇ ਵਿੱਚ ਵਿਜੀਲੈਂਸ ਨੂੰ ਕੀ ਮਿਲਿਆ ਹੈ, ਆਖਿਰ ਕਿਹੜੇ ਨਵੇਂ ਕਹੀਏ ਕਿ ਐਵੀਡੈਂਸ ਮਿਲੇ ਜਾਂ ਕੋਈ ਨਵੀਂ ਜਾਣਕਾਰੀ ਮਿਲੀ ਹੈ, ਉਹ ਕੋਰਟ ਨੂੰ ਦਿੱਤੀ ਜਾਏਗੀ, ਕਿਉਂਕਿ ਜੇਕਰ ਕੋਰਟ ਸੈਟੀਸਫਾਈ ਨਹੀਂ ਹੋਇਆ ਤਾਂ ਹੋ ਸਕਦਾ ਹੈ ਕਿ ਵਿਜੀਲੈਂਸ ਨੂੰ ਦੁਬਾਰਾ ਰਿਮਾਂਡ ਨਾ ਮਿਲੇ। ਹਾਲਾਂਕਿ ਵਿਜੀਲੈਂਸ ਦੀ ਕੋਸ਼ਿਸ਼ ਰਹੇਗੀ ਕਿ ਉਹ ਜਿਹੜਾ ਹੈ ਰਿਮਾਂਡ ਮੰਗਣ ਤੇ ਇਹ ਵੀ ਕਹਿਣ ਕਿ ਉਹਨਾਂ ਨੂੰ ਹੋਰ ਜਿਹੜੀ ਹੈ ਜਾਣਕਾਰੀ ਇਸ ਦੇ ਵਿੱਚ ਚਾਹੀਦੀ ਹੈ, ਲੇਕਿਨ ਉਹ ਪ੍ਰੂਫ ਕਰਨਾ ਪੈਣਾ, ਉਹ ਤੁਹਾਨੂੰ ਦਿਖਾਣਾ ਪੈਣਾ ਕਿ ਕਿਹੜੇ ਜਿਹੜੇ ਤੱਥ ਹੈ ਹਾਲੇ ਤੱਕ ਸਾਹਮਣੇ ਨਹੀਂ ਆਏ ਅਤੇ ਕਿਹੜੀ ਜਿਹੜੀ ਇਨਫੋਰਮੇਸ਼ਨ ਹੈ ਉਹ ਨਹੀਂ ਆਈ ਹੈ। ਤੇ ਹੁਣ ਕੁਝ ਹੀ ਦੇਰ ਦੇ ਵਿੱਚ ਬਿਕਰਮ ਮਜੀਠੀਆ ਦੀ ਜਿਹੜੀ ਪੇਸ਼ੀ ਹੈ ਉਹ ਸ਼ੁਰੂ ਹੋਵੇਗੀ। ਅਸੀਂ ਕਹਿ ਸਕਦੇ ਹਾਂ ਕਿ ਸੁਣਵਾਈ ਜਿਹੜੀ ਸ਼ੁਰੂ ਹੋਏਗੀ, ਦੋਨੋਂ ਪੱਖੋਂ ਆਪਣੀ ਆਪਣੀ ਦਲੀਲਾਂ ਰੱਖੀਆਂ ਜਾਣਗੀਆਂ, ਜਿੱਥੇ ਸਰਕਾਰ ਪੱਖੋਂ ਦੱਸਿਆ ਜਾਏਗਾ ਕਿ ਆਖਿਰ ਕੀ ਉਹਨਾਂ ਨੂੰ ਜਾਂਚ ਦੇ ਵਿੱਚ ਮਿਲਿਆ ਹੈ, ਹੁਣ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਮਿਲਿਆ ਹੈ, ਤੇ ਦੂਜੇ ਪਾਸੋਂ ਜਿਹੜੀ ਜਿਹੜੇ ਬਿਕਰਮ ਮਜੀਠੀਆ ਵਕੀਲ ਹੈ ਉਹ ਇਸ ਚੀਜ਼ ਦਾ ਵਿਰੋਧ ਕਰਨਗੇ ਅਤੇ ਜਿਹੜਾ ਇਹੀ ਕਿਹਾ ਜਾਏਗਾ ਕਿ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਿਆ ਜਾਵੇ ਤਾਂ ਜੋ ਜਿਹੜਾ ਅਗਲਾ ਪ੍ਰੋਸੀਜਰ ਹੈ, ਚਾਹੇ ਉਹ ਬੇਲ ਦਾ ਹੈ ਜਾਂ ਹੋਰ ਪ੍ਰੋਸੀਜਰਸ ਹੈ, ਉਹ ਜ਼ਰੂਰ ਫੋਲੋ ਕੀਤੇ ਜਾਣ। ਤੇ ਤਮਾਮ ਚੀਜ਼ਾਂ ਨੇ। ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਜਦੋਂ ਵੀ ਅਜਿਹੀ ਕੋਈ ਗੱਲ ਹੁੰਦੀ ਹੈ ਤੇ ਉੱਥੇ ਤਸਵੀਰਾਂ ਜਿਹੜੀ ਉਹ ਬਿਆਨ ਕਰ ਰਹੇ ਕਿ ਪਹਿਲਾਂ ਦੀ ਤਰ੍ਹਾਂ ਹੀ, ਜਿਵੇਂ ਅਸੀਂ ਪਹਿਲਾਂ ਦੇਖਿਆ ਸੀਗਾ ਜਦੋਂ ਬਿਕਰਮ ਮਜੀਠੀਆ ਨੂੰ ਪੇਸ਼ ਕੀਤਾ ਗਿਆ ਸੀਗਾ, ਤੇ ਠੀਕ ਉਸੇ ਤਰੀਕੇ ਨਾਲ ਅੱਜ ਵੀ ਉਹਨਾਂ ਨੂੰ ਕੋਰਟ ਰੂਮ ਦੇ ਵਿੱਚ, ਕਹੀਏ ਕਿ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਜੀ।
ਜੀ ਹਾਂ, ਠੀਕ ਹੈ ਪੂਜਾ, ਤੁਸੀਂ ਬਣੇ ਰਹੋ। ਇਸ ਵੇਲੇ ਅਸੀਂ ਦੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪਹਿਲੀ ਤਸਵੀਰ ਜਦੋਂ ਬਿਕਰਮ ਮਜੀਠੀਆ ਨੂੰ ਜਦੋਂ ਵਿਜੀਲੈਂਸ ਦੇ ਦਫ਼ਤਰ ਤੋਂ ਲਿਜਾਇਆ ਗਿਆ, ਉਸ ਵੇਲੇ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਸੱਜੇ ਪਾਸੇ ਇਹ ਤਸਵੀਰ ਹੈ, ਤੇ ਉੱਥੇ ਹੀ ਦੂਸਰੇ ਪਾਸੇ ਜੋ ਤੁਸੀਂ ਤਾਜ਼ਾ ਤਸਵੀਰਾਂ ਦੇਖ ਪਾ ਰਹੇ ਹੋ, ਇਹ ਮੋਹਾਲੀ ਕੋਰਟ ਦੇ ਬਾਹਰ ਦੀਆਂ ਨੇ, ਜਦੋਂ ਪੂਰਾ ਕਾਫਲਾ ਉੱਥੇ ਪਹੁੰਚਿਆ। ਇਸੇ ਕਾਫਲੇ ਦੇ ਵਿੱਚ ਬਿਕਰਮ ਮਜੀਠੀਆ ਮੌਜੂਦ ਨੇ। ਕੁਝ ਹੀ ਸਮੇਂ ਦੇ ਵਿੱਚ ਅਦਾਲਤ ਦੇ ਵਿੱਚ ਸੁਣਵਾਈ ਸ਼ੁਰੂ ਹੋ ਜਾਏਗੀ, ਕਿਉਂਕਿ ਚਾਰ ਦਿਨਾਂ ਦਾ ਜੋ ਰਿਮਾਂਡ ਆ ਉਹ ਖਤਮ ਹੋਇਆ, ਉਸ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਇੱਥੇ ਮੋਹਾਲੀ ਅਦਾਲਤ ਲਿਆਂਦਾ ਗਿਆ। ਹਾਲਾਂਕਿ ਇਹ ਤੀਸਰੀ ਮਰਤਬਾ ਹੈ ਜਦੋਂ ਉਹਨਾਂ ਨੂੰ ਇਸ ਕਦਰ ਇੱਥੇ ਲਿਆਂਦਾ ਗਿਆ। ਇਸ ਤੋਂ ਪਹਿਲਾਂ ਸੱਤ ਦਿਨਾਂ ਦਾ ਰਿਮਾਂਡ ਹਾਸਲ ਹੋਇਆ ਸੀ, ਜਦੋਂ ਇੱਕ ਰਾਤ ਵਿਜੀਲੈਂਸ ਦੇ ਦਫ਼ਤਰ ਦੇ ਵਿੱਚ ਕੱਟੀ ਸੀ, ਤੇ ਉਸ ਤੋਂ ਬਾਅਦ ਫਿਰ ਸੱਤ ਦਿਨਾਂ ਦਾ ਰਿਮਾਂਡ ਦਿੱਤਾ ਗਿਆ। ਜਦੋਂ ਉਹ ਰਿਮਾਂਡ ਖਤਮ ਹੋਇਆ, ਫਿਰ ਬਿਕਰਮ ਮਜੀਠੀਆ ਨੂੰ ਪਿਛਲੀ ਵਾਰ ਲਿਆਂਦਾ ਗਿਆ, ਉਦੋਂ ਵੀ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਮੇਰੇ ਸਹਿਯੋਗੀ ਸੰਮਤ ਤੇ ਪੂਜਾ ਉਦੋਂ ਵੀ ਲਾਈਵ ਮੌਜੂਦ ਰਹੇ ਤੇ ਅੱਜ ਵੀ ਅਨੂਜਾ ਤੇ ਪੂਜਾ ਜੋ ਦੋਵੇਂ ਨੇ, ਉਹਨਾਂ ਦੇ ਵੱਲੋਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇਸ ਵੇਲੇ ਤੁਸੀਂ ਇਹ ਤਸਵੀਰਾਂ ਦੇਖ ਵੀ ਪਾ ਰਹੇ ਹੋ। ਕੁਝ ਹੀ ਸਮੇਂ ਦੇ ਬਾਅਦ ਹੁਣ ਸੁਣਵਾਈ ਜੋ ਹੈ ਸ਼ੁਰੂ ਹੋ ਜਾਏਗੀ। ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਜੋ ਇਸ ਕੇਸ ਦੇ ਨਾਲ ਲਿੰਕਡ ਨੇ, ਕੇਵਲ ਤੇ ਕੇਵਲ ਉਹਨਾਂ ਨੂੰ ਹੀ ਕੋਰਟ ਦੇ ਅੰਦਰ ਜਾਣ ਦੀ ਇਜਾਜ਼ਤ ਹੈ। ਮੀਡੀਆ ਨੂੰ ਵੀ ਕੇਵਲ ਤੇ ਕੇਵਲ ਦੂਰੋਂ ਕਵਰ ਕਰਨ ਦੀ ਇਜਾਜ਼ਤ ਸੀ, ਕਿਉਂਕਿ ਤੁਸੀਂ ਕੁਝ ਦੇਰ ਪਹਿਲਾਂ ਵੀ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਇੱਕ ਹਿਊਮਨ ਚੇਨ ਬਣਾਈ ਗਈ, ਉਸ ਦੇ ਜ਼ਰੀਏ ਕਾਫਲੇ ਦੇ ਨਜ਼ਦੀਕ ਪਹੁੰਚਣ ਤੋਂ ਰੋਕਿਆ ਗਿਆ ਤੇ ਫਿਰ ਬਾਅਦ ਦੇ ਵਿੱਚ ਅਸੀਂ ਦੇਖਿਆ ਕਿ ਜੋ ਗੱਡੀਆਂ ਦਾ ਕਾਫਲਾ ਹੈ ਉਹ ਅੱਗੇ ਵਧਿਆ ਹੈ। ਹੁਣ ਇਹ ਕਾਫਲਾ ਐਂਟਰ ਹੋ ਚੁੱਕਿਆ ਹੈ ਕੋਰਟ ਦੇ ਵਿੱਚ ਤੇ ਕੋਰਟ 'ਚ ਐਂਟਰ ਹੋਣ ਤੋਂ ਬਾਅਦ ਕੁਝ ਹੀ ਸਮੇਂ ਦੇ ਬਾਅਦ ਸੁਣਵਾਈ ਹੋਏਗੀ। ਸਵਾਲ ਇਹ ਵੀ ਹੈ ਕਿ ਅੱਜ ਵੀ ਪਰਦਾ ਰਹੇਗਾ, ਕਿਉਂਕਿ ਲੱਗ ਤਾਂ ਕੁਝ ਇਸ ਕਦਰ ਰਿਹਾ ਹੈ। ਗੱਡੀਆਂ ਦਾ ਜਦੋਂ ਕਾਫਲਾ ਗਿਆ ਤਾਂ ਅੱਜ ਵੀ ਉਹੀ ਜ਼ੈਡ ਬਲੈਕ ਬਲੈਕ ਗੱਡੀਆਂ ਦਾ ਇਸਤੇਮਾਲ ਕੀਤਾ ਗਿਆ। ਦੂਸਰੇ ਪਾਸੇ ਪਿਛਲੀ ਵਾਰ ਪਰਦੇ ਵੀ ਲਗਾਏ ਗਏ ਸੀ ਤਾਂ ਕਿ ਇੱਕ ਝਲਕ ਵੀ ਕੈਦ ਨਾ ਹੋ ਸਕੇ ਬਿਕਰਮ ਮਜੀਠੀਆ ਦੀ, ਉਸ ਨੂੰ ਲੈ ਕੇ ਵੀ ਦੇਖਣਾ ਹੋਏਗਾ। ਖੈਰ, ਸਵਾਲ ਇਹ ਵੀ ਹੈ ਕਿ ਹੁਣ ਰਿਮਾਂਡ ਮਿਲੇਗਾ ਤਾਂ ਕਿੰਨਾ ਮਿਲੇਗਾ, ਕਿਉਂਕਿ ਇਸ ਤੋਂ ਪਹਿਲਾਂ ਜੋ ਰਿਮਾਂਡ ਹੈ ਪਹਿਲਾਂ ਸੱਤ ਦਿਨ ਦੇਖਿਆ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਚਾਰ ਦਿਨ ਹੋਰ, ਤਾਂ ਗਿਆਰਾਂ ਦਿਨ ਹੋ ਚੁੱਕੇ ਨੇ। ਤਾਂ ਮੰਨਿਆ ਜਾ ਰਿਹਾ ਹੈ ਕਿ ਤਿੰਨ ਦਿਨ ਦੇ ਕਰੀਬ ਦਾ ਰਿਮਾਂਡ ਹੁਣ ਹੋਰ ਮਿਲ ਸਕਦਾ ਹੈ। ਕੀ ਇਸ ਤੋਂ ਜ਼ਿਆਦਾ ਮਿਲੇਗਾ, ਉਸ ਨੂੰ ਲੈ ਕੇ ਵੀ ਸਵਾਲ ਨੇ। ਇਹ ਸਭ ਵੀ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ, ਕਿਉਂਕਿ ਕੁਝ ਹੀ ਸਮੇਂ ਦੇ ਵਿੱਚ ਇਹ ਸਾਫ਼ ਹੋ ਜਾਏਗਾ ਕਿ ਆਖਰਕਾਰ ਉਹਨਾਂ ਨੂੰ ਕਿੰਨਾ ਰਿਮਾਂਡ ਮਿਲਦਾ ਜਾਂ ਫਿਰ ਨਹੀਂ। ਉੱਥੇ ਹੀ ਦੂਸਰੇ ਪਾਸੇ ਮੇਰੇ ਸਹਿਯੋਗੀ ਅਨੂਜਾ ਤੇ ਪੂਜਾ ਦੋਵੇਂ ਲਗਾਤਾਰ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਨੇ। ਇਸ ਤੋਂ ਪਹਿਲਾਂ ਵਿਜੀਲੈਂਸ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਜੋ ਬਿਕਰਮ ਮਜੀਠੀਆ ਦੀ ਸੰਪਤੀ ਹੈ ਉਹ ਕਾਫੀ ਵੱਖ-ਵੱਖ ਥਾਵਾਂ ਦੇ ਵਿੱਚ ਹੈ, ਭਾਵੇਂ ਉਸ ਦੇ ਵਿੱਚ ਹਿਮਾਚਲ ਦਾ ਜ਼ਿਕਰ ਹੋਵੇ ਜਾਂ ਫਿਰ ਗੋਰਖਪੁਰ ਦੇ ਜ਼ਿਕਰ ਦੀ ਗੱਲ ਕਰ ਲਈਏ। ਇਸੇ ਤਰੀਕੇ ਦੇ ਨਾਲ ਕਾਰਵਾਈ ਦੀ ਜੋ ਕੜੀਆਂ ਨੇ ਉਹ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਇੱਕ ਰਾਜ ਤੋਂ ਦੂਜੇ ਰਾਜ ਜੁੜ ਰਹੀਆਂ ਨੇ। ਕੀ ਉਦੋਂ ਕੋਈ ਫੈਕਟ ਸਾਹਮਣੇ ਆਏ ਨੇ? ਇਹਨਾਂ ਚਾਰ ਦਿਨਾਂ ਦੇ ਰਿਮਾਂਡ ਦੇ ਵਿੱਚ ਕੀ ਕੁਝ ਪਤਾ ਲੱਗਿਆ ਵਿਜੀਲੈਂਸ ਨੂੰ, ਇਹ ਵੀ ਆਪਣੇ ਆਪ 'ਚ ਸਵਾਲ ਹੈ, ਕਿਉਂਕਿ ਇਸ ਤੋਂ ਪਹਿਲਾਂ ਦੇਖਿਆ ਗਿਆ ਸੀ ਕਿ ਜਦੋਂ ਸਾਬਕਾ ਡੀਜੀਪੀ ਚੱਟੋਪਾਧਿਆਏ ਉਹ ਪਹੁੰਚੇ ਸੀ ਤਾਂ ਉਹਨਾਂ ਨੇ ਵੀ ਇੱਕ ਦਾਅਵਾ ਕੀਤਾ ਸੀ ਤੇ ਕਿਹਾ ਸੀ ਕਿ ਸਬੂਤ ਤਾਂ ਸਾਰੇ ਪਹਿਲਾਂ ਤੋਂ ਹੀ ਮੌਜੂਦ ਨੇ, ਬਸ ਅਧਿਕਾਰੀ ਜਾਣਦੇ ਨਹੀਂ ਨੇ। ਤਾਂ ਕੀ ਕੁਝ ਉਹਨਾਂ ਨੂੰ ਲੱਭਿਆ ਇਹ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਤੇ ਉਸ ਤੋਂ ਬਾਅਦ ਜਦੋਂ ਸਰਕਾਰੀ ਵਕੀਲ ਕੁਝ ਦੱਸਦੇ ਨੇ ਉਸ ਬਾਰੇ ਫਿਰ ਪਤਾ ਲੱਗੇਗਾ। ਮੇਰੇ ਸਹਿਯੋਗੀ ਅਨੂਜਾ ਮੇਰੇ ਨਾਲ ਜੁੜ ਚੁੱਕੇ ਨੇ। ਅਨੂਜਾ, ਤੁਸੀਂ ਵਿਜੀਲੈਂਸ ਦਫ਼ਤਰ ਤੋਂ ਦੂਸਰੇ ਪਾਸੇ ਕੋਰਟ ਪਹੁੰਚੇ ਹੋ, ਹੁਣ ਇਸ ਦਰਮਿਆਨ ਕੀ ਕੁਝ ਤੁਸੀਂ ਨੋਟਿਸ ਕੀਤਾ, ਕੀ ਕੁਝ ਤੁਸੀਂ ਦੇਖਿਆ?
ਬਿਲਕੁਲ, ਦੇਖੋ, ਜਿਸ ਵਕਤ ਅਸੀਂ ਗੱਲ ਕਰਦੇ ਹਾਂ ਵਿਜੀਲੈਂਸ ਬਿਊਰੋ ਤੋਂ ਬਿਕਰਮ ਸਿੰਘ ਮਜੀਠੀਆ ਨੂੰ ਤਕਰੀਬਨ ਤਕਰੀਬਨ ਅੱਠ ਤੋਂ ਨੌਂ ਗੱਡੀਆਂ ਦੇ ਕਾਫਲੇ ਦੇ ਵਿੱਚ ਲਿਆਂਦਾ ਗਿਆ ਔਰ ਉਹ ਗੱਡੀਆਂ ਦਾ ਕਾਫਲਾ ਜਿਹੜਾ ਉਹ ਸਿੱਧੇ ਤੌਰ ਤੇ ਲਿਆ ਕੇ ਕੋਰਟ ਦੇ ਵਿੱਚ ਜਿਹੜਾ ਪਹੁੰਚਾ ਦਿੱਤਾ ਗਿਆ। ਮੈਂ ਤੁਹਾਨੂੰ ਤਸਵੀਰਾਂ ਜ਼ਰੂਰ ਆਪਣੇ ਕੈਮਰਾ ਪਰਸਨ ਨੂੰ ਕਹੂੰਗੀ ਕਿ ਦਿਖਾਈਆਂ ਜਾਣ ਕਿ ਇਹ ਪੂਰੀ ਸੜਕ ਜਿਹੜੀ ਹੈ ਇਸ ਨੂੰ ਬੰਦ ਕਰ ਦਿੱਤਾ ਗਿਆ ਪੁਲਿਸ ਦੇ ਵੱਲੋਂ ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ, ਇੱਥੇ ਸਾਰਿਆਂ ਨੂੰ ਰੋਕ ਦਿੱਤਾ ਗਿਆ। ਹਾਲਾਂਕਿ ਇੱਥੋਂ ਦੀ ਕੁਝ ਸੌ ਤੋਂ ਦੋ ਸੌ ਮੀਟਰ ਖੱਬੇ ਹੱਥ ਨੂੰ ਜਿਹੜਾ ਅੱਗੇ ਜਾ ਕੇ ਪੈਂਦਾ ਹੈ ਕੋਰਟ ਪਏਗਾ, ਲੇਕਿਨ ਉਸ ਤੋਂ ਪਹਿਲਾਂ ਜਿਹੜਾ ਉਹ ਸਾਰਿਆਂ ਨੂੰ ਰੋਕ ਦਿੱਤਾ ਗਿਆ। ਇੱਥੋਂ ਤੁਹਾਨੂੰ ਤਸਵੀਰਾਂ ਸੀ ਜਿੰਨੀਆਂ ਮੈਕਸਿਮਮ ਜਿੱਥੇ ਤੱਕ ਜਾਣ ਦੀ ਇਜਾਜ਼ਤ ਦਿੱਤੀ ਜਾਏਗੀ ਉੱਥੇ ਤੱਕ ਜਾ ਕੇ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਉਹ ਜ਼ਰੂਰ ਦਿਖਾਵਾਂਗੇ। ਲੇਕਿਨ ਬਿਕਰਮ ਸਿੰਘ ਮਜੀਠੀਆ ਨੂੰ ਹੁਣ ਜਿਹੜਾ ਕੁਝ ਹੀ ਦੇਰ ਦੇ ਵਿੱਚ ਪੇਸ਼ ਕਰ ਦਿੱਤਾ ਜਾਏਗਾ ਜੱਜ ਦੇ ਮੂਹਰੇ, ਕਿਉਂਕਿ ਸਵੇਰ ਤੋਂ ਹੀ ਜਿਹੜੀਆਂ ਨੇ ਇਹ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਕਿੰਨੇ ਕੁ ਵਜੇ ਤੱਕ ਪੇਸ਼ ਕੀਤਾ ਜਾਏਗਾ। ਲੇਕਿਨ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਜਿਹੜਾ ਉਹ ਵੱਡੇ ਕਾਫਲੇ ਦੇ ਵਿੱਚ ਲਿਆਂਦਾ ਗਿਆ ਔਰ ਉਸ ਤੋਂ ਬਾਅਦ ਅਗਰ ਅਸੀਂ ਰਾਹ ਦਾ ਜ਼ਿਕਰ ਕਰੀਏ ਤੇ ਹਰ ਥਾਂ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਜਿਹੜੀ ਹੈ ਤਾਇਨਾਤ ਕੀਤੀ ਗਈ ਸੀ। ਹਰ ਚੌਰਾਹੇ ਤੇ ਜਿਹੜਾ ਉਹ ਪੁਲਿਸ ਤਾਇਨਾਤ ਸੀਗੀ, ਉਹਨਾਂ ਦੇ ਵੱਲੋਂ ਲੋਕਾਂ ਨੂੰ ਰੋਕਿਆ ਜਾ ਰਿਹਾ ਸੀ। ਪੂਰਾ ਕਾਫਲਾ ਜਿਹੜਾ ਉਹ ਇੱਕੋ ਜਿਹੜਾ ਉਹ ਕਲੀਨ ਦੇ ਵਿੱਚ ਕਢਾਇਆ ਗਿਆ ਤਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਜਿਹੜੀ ਹੈ ਸਿਕਿਉਰਿਟੀ ਇਸ਼ੂ ਜਿਹੜੀ ਹੈ ਉਹ ਨਾ ਆ ਸਕੇ। ਔਰ ਉਸ ਤੋਂ ਬਾਅਦ ਵੀ, ਉਸ ਤੋਂ ਇਲਾਵਾ ਵੀ ਅਗਰ ਅਸੀਂ ਜ਼ਿਕਰ ਕਰੀਏ ਤੇ ਪੁਲਿਸ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕੀਤੀ ਗਈ ਹੈ। ਅੱਜ ਵੀ ਮੋਹਾਲੀ ਦੇ ਵਿੱਚ ਜਿਹੜਾ ਥਾਂ ਥਾਂ ਤੇ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਕਾਲੀ ਆਗੂਆਂ ਦੇ ਵੱਲੋਂ ਪ੍ਰਦਰਸ਼ਨ ਕੀਤੇ ਗਏ ਸੀ ਉਸ ਨੂੰ ਦੇਖਦੇ ਹੋਏ ਅੱਜ ਵੀ ਜਿਹੜੀ ਹੈ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਨੂੰ ਤਾਇਨਾਤ ਕੀਤਾ ਗਿਆ ਹੈ। ਔਰ ਜੇਕਰ ਅਸੀਂ ਜ਼ਿਕਰ ਕਰੀਏ ਅੱਜ ਜਿਹੜਾ ਕਾਫਲਾ ਜਿਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਲਿਆਂਦਾ ਗਿਆ, ਉਸ ਦੇ ਵਿੱਚ ਅੱਠ ਤੋਂ ਨੌਂ ਗੱਡੀਆਂ ਦਾ ਕਾਫਲਾ ਜਿਹੜਾ ਉਹ ਜਿਸ ਦੇ ਵਿੱਚ ਵਿਜੀਲੈਂਸ ਦੇ ਅਧਿਕਾਰੀ ਸੀਗੇ, ਉਸ ਤੋਂ ਪਿੱਛੇ ਪੰਜਾਬ ਪੁਲਿਸ ਦੀ ਗੱਡੀ ਲਗਾਈ ਗਈ, ਉਸ ਤੋਂ ਪਿੱਛੇ ਜੇਕਰ ਗੱਲ ਕਰੀਏ ਏ ਆਰ ਪੀ ਦੀ ਜਿਹੜੀ ਗੱਡੀ ਹੈ ਉਹ ਵੀ ਪਿੱਛੇ ਲਗਾਈ ਗਈ ਔਰ ਉਸ ਤੋਂ ਬਾਅਦ ਇਸ ਪੂਰੇ ਕਾਫਲੇ ਨੂੰ ਜਿਹੜਾ ਉਹ ਲਿਆਂਦਾ ਗਿਆ ਮੋਹਾਲੀ ਡਿਸਟ੍ਰਿਕਟ ਕੋਰਟ ਦੇ ਵਿੱਚ ਲੈ ਕੇ ਆਂਦਾ ਗਿਆ। ਹਾਲਾਂਕਿ ਇਧਰਲੇ ਪਾਸੇ ਨੂੰ ਜਿਹੜੇ ਨੇ ਗੇਟ ਉਹਨਾਂ ਦੇ ਰਾਹੀਂ ਐਂਟਰੀ ਕਰਵਾਈ ਗਈ ਹੈ, ਸਿੱਧਾ ਬੇਸਮੈਂਟ ਦੇ ਥਰੂ ਜਿਹੜਾ ਬਿਕਰਮ ਸਿੰਘ ਮਜੀਠੀਆ ਨੂੰ ਉੱਪਰ ਲੈ ਕੇ ਜਾਂਦਾ ਜਾ ਰਿਹਾ ਔਰ ਉਸ ਤੋਂ ਬਾਅਦ ਜਿਹੜੀ ਹੈ ਪੇਸ਼ੀ ਕਰਵਾਈ ਜਾਏਗੀ ਬਿਕਰਮ ਸਿੰਘ ਮਜੀਠੀਆ ਦੀ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਰੋਕ ਕੇ ਇੱਥੋਂ ਦੀ ਵਾਪਸ ਭੇਜਿਆ ਜਾ ਰਿਹਾ ਕਿ ਇੱਥੋਂ ਦੀ ਤੁਸੀਂ ਨਹੀਂ ਜਾ ਸਕਦੇ ਔਰ ਆਸ-ਪਾਸ ਦੇ ਜਿਹੜੇ ਆਲਟਰਨੇਟਿਵ ਰੂਟਸ ਨੇ ਉਹਨਾਂ ਨੂੰ ਤੁਸੀਂ ਲੈ ਸਕਦੇ ਹੋ। ਸਿਰਫ ਔਰ ਸਿਰਫ ਐਡਵੋਕੇਟ ਜਿਹੜੇ ਨੇ ਉਹਨਾਂ ਨੂੰ ਇੱਥੋਂ ਦੀ ਜਾਣ ਦਿੱਤਾ ਜਾ ਰਿਹਾ ਕਿ ਜਿਹੜੇ ਐਡਵੋਕੇਟ ਨੇ ਜਿਨ੍ਹਾਂ ਦੇ ਕੋਲ ਉਹਨਾਂ ਦਾ ਆਈਡੀ ਕਾਰਡ ਹੈ ਜਾਂ ਉਹਨਾਂ ਦੇ ਕੋਲ ਉਹਨਾਂ ਦਾ ਆਈਡੀ ਪ੍ਰੂਫ ਹੈ ਉਹਨਾਂ ਨੂੰ ਹੀ ਜਿਹੜਾ ਇੱਥੋਂ ਦੀ ਅੱਗੇ ਜਾਣ ਦਿੱਤਾ ਜਾ ਰਿਹਾ, ਲੇਕਿਨ ਉਸ ਤੋਂ ਇਲਾਵਾ ਅੱਜ ਕਿਸੇ ਨੂੰ ਵੀ ਜਿਹੜਾ ਉਹ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗੀ ਕਿ ਦੂਸਰੇ ਪਾਸੇ ਇੱਕ ਵਾਰੀ ਕਰਕੇ ਜ਼ਰੂਰ ਦਿਖਾ ਦਿੱਤਾ ਜਾਵੇ। ਇਸ ਪੂਰੀ ਜਿਹੜੀ ਅਗਰ ਅਸੀਂ ਇਸ ਸੜਕ ਦਾ ਜ਼ਿਕਰ ਕਰੀਏ ਤੇ ਇਹ ਪੂਰੀ ਸੜਕ ਜਿਹੜੀ ਹੈ ਉਹ ਡੀਸੀ ਆਫਿਸ ਮੋਹਾਲੀ ਜਿਹੜਾ ਡਿਸਟ੍ਰਿਕਟ ਕੋਰਟ ਹੈ ਉੱਥੇ ਤਹਿਸੀਲ ਆਫਿਸ ਤੱਕ ਜਾਂਦੀ ਹੈ ਔਰ ਅਮੂਮਨ ਤੌਰ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇੱਥੋਂ ਦੀ ਟਰੈਵਲ ਕਰਦੇ ਨੇ, ਪਾਸ ਕਰਦੇ ਨੇ ਔਰ ਉਹਨਾਂ ਨੇ ਇੱਥੇ ਆਣਾ ਹੁੰਦਾ। ਹੁਣ ਅੱਜ ਜਿਹੜੀ ਹੈ ਉਹ ਦੋ ਥਾਂ ਤੇ ਡਬਲ ਸਿਕਿਉਰਿਟੀ, ਡਬਲ ਲੇਅਰ ਲਗਾਈ ਗਈ ਹੈ, ਇੱਕ ਪਿਛਲੇ ਪਾਸੇ, ਇੱਕ ਜਿਹੜੇ ਮੇਰੀ ਕੈਮਰਾ ਪਰਸਨ ਤੁਹਾਨੂੰ ਇਹ ਲੇਅਰ ਦਿਖਾ ਰਹੇ ਨੇ ਸਿਕਿਉਰਿਟੀ ਦੀ, ਇਸ ਨੂੰ ਇੱਥੇ ਤਾਇਨਾਤ ਕੀਤਾ ਗਿਆ ਤਾਂ ਕਿ ਕੋਈ ਵੀ ਜਿਹੜਾ ਉਹ ਇੱਥੋਂ ਦੀ ਕ੍ਰਾਸ ਨਾ ਕਰ ਸਕੇ ਔਰ ਨਾ ਹੀ ਕੋਈ ਅਕਾਲੀ ਵਰਕਰ ਜਾਂ ਕੋਈ ਸਮਰਥਕ ਅਕਾਲੀ ਦਲ ਦਾ ਇੱਥੇ ਪਹੁੰਚ ਸਕੇ ਔਰ ਇੱਥੋਂ ਦੀ ਪਹੁੰਚ ਕੇ ਜਿਹੜਾ ਉਹ ਕਿਸੇ ਵੀ ਤਰੀਕੇ ਦਾ ਪ੍ਰਦਰਸ਼ਨ ਜਿਹੜਾ ਉਹ ਕਰ ਸਕੇ। ਜੇਕਰ ਅਸੀਂ ਆ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਸ ਦੇ ਵਿੱਚ ਸਿੱਧੇ ਤੌਰ ਤੇ ਹੁਣ ਕਿਸੇ ਵੀ ਵਕਤ ਜਿਹੜਾ ਉਹ ਬਿਕਰਮ ਸਿੰਘ ਮਜੀਠੀਆ ਨੂੰ ਪੇਸ਼ ਕਰ ਦਿੱਤਾ ਜਾਏਗਾ ਔਰ ਦੇਖਣਾ ਹੋਏਗਾ ਕਿ ਅੱਗੇ ਕੀ ਕੁਝ ਰੁਖ ਇਸ ਦੇ ਵਿੱਚ ਰਹਿੰਦਾ। ਲੇਕਿਨ ਲਗਾਤਾਰ ਜਿਹੜਾ ਉਹ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਨੇ ਉੱਥੇ ਸਮਰਥਕ ਲਗਾਤਾਰ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਸੀਗੇ, ਜਿਨ੍ਹਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਅੱਜ ਵੀ ਡਿਟੇਨ ਕੀਤਾ ਗਿਆ ਔਰ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਅੱਜ ਘਰਾਂ ਦੇ ਵਿੱਚ ਵੀ ਜਿਹੜਾ ਉਹ ਡਿਟੇਨ ਕਰ ਲਿਆ ਗਿਆ। ਜਿਹੜੇ ਅਕਾਲੀ ਦਲ ਦੇ ਵਰਕਰਸ ਨੇ ਉਹਨਾਂ ਨੂੰ ਵੀ ਡਿਟੇਨ ਕੀਤਾ ਗਿਆ, ਲੇਕਿਨ ਪੁਲਿਸ ਫੋਰਸ ਜਿਹੜੀ ਅੱਜ ਵੱਡੀ ਗਿਣਤੀ ਦੇ ਵਿੱਚ ਮੋਹਾਲੀ ਦੇ ਵਿੱਚ ਤਾਇਨਾਤ ਹੈ ਔਰ ਉਹਨਾਂ ਦੇ ਵੱਲੋਂ ਲਗਾਤਾਰ ਜਿਹੜਾ ਹੈ ਉਹ ਲੋਕਾਂ ਨੂੰ ਰੋਕਿਆ ਜਾ ਰਿਹਾ। ਬਿਕਰਮ ਸਿੰਘ ਮਜੀਠੀਆ ਨੂੰ ਹੁਣ ਤੋਂ ਕੁਝ ਦਸ ਮਿੰਟ ਪਹਿਲਾਂ ਜਿਹੜਾ ਉਹ ਵਿਜੀਲੈਂਸ ਆਫਿਸ ਤੋਂ ਲਿਆਂਦਾ ਗਿਆ ਔਰ ਲਿਆ ਕੇ ਹੁਣ ਸਿੱਧਾ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਔਰ ਅੱਗੇ ਇਸ ਦੇ ਉੱਤੇ ਕੀ ਰੁਖ ਰਹਿੰਦਾ ਇਹ ਦੇਖਣਾ ਜਿਹੜਾ ਉਹ ਰਹੇਗਾ ਹਜੇ।
ਠੀਕ ਹੈ ਅਨੁਜਾ, ਤੁਸੀਂ ਬਣੇ ਰਹੋ। ਇੱਥੇ ਇੱਕ ਅਪਡੇਟ ਵੀ ਸਾਂਝਾ ਕਰ ਦਈਏ ਕਿ ਪੰਜਾਬ ਦੇ ਨਾਲ ਨਾਲ ਕੁੱਲ ਜੋ ਤਿੰਨ ਸੂਬੇ ਨੇ ਉੱਥੇ ਬਿਕਰਮ ਮਜੀਠੀਆ ਦੇ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਵਿਜੀਲੈਂਸ ਦੇ ਵੱਲੋਂ। ਗਿਆਰਾਂ ਦਿਨਾਂ ਤੋਂ ਵਿਜੀਲੈਂਸ ਦੇ ਰਿਮਾਂਡ ਦੇ ਉੱਤੇ ਬਿਕਰਮ ਮਜੀਠੀਆ ਨੇ ਤੇ ਤਿੰਨ ਸੂਬਿਆਂ ਦੇ ਵਿੱਚ ਵਿਜੀਲੈਂਸ ਦੀ ਜਾਂਚ ਜਾਰੀ ਹੈ। ਇਸ ਤੋਂ ਪਹਿਲਾਂ ਦੇਖਿਆ ਗਿਆ ਸੀ ਕਿ ਬੀਤੇ ਕੱਲ ਗੋਰਖਪੁਰ ਵੀ ਲਿਜਾਇਆ ਗਿਆ ਤੇ ਉੱਥੇ ਜਾ ਕੇ ਵੀ ਜਾਂਚ ਕੀਤੀ ਗਈ ਸੰਪਤੀਆਂ ਦੀ। ਬਿਕਰਮ ਮਜੀਠੀਆ ਦੇ ਨਾਲ ਜੁੜੇ ਜੋ ਵੱਖ-ਵੱਖ ਪਹਿਲੂ ਨੇ ਉਸ ਦੇ ਉੱਤੇ ਵਿਜੀਲੈਂਸ ਲਗਾਤਾਰ ਹੁਣ ਪਕੜ ਬਣਾ ਰਹੀ ਹੈ ਤੇ ਉਸ ਸੰਬੰਧੀ ਜਾਂਚ ਵੀ ਕਰ ਰਹੀ ਹੈ। ਪੰਜਾਬ ਤੋਂ ਬਾਹਰ ਮਜੀਠੀਆ ਦੀ ਜਾਇਦਾਦ ਦੀ ਵਿਜੀਲੈਂਸ ਜਾਂਚ ਕਰ ਰਹੀ ਹੈ। ਇਸੇ ਕੜੀ ਦੇ ਵਿੱਚ ਦਿੱਲੀ ਤੇ ਹਰਿਆਣਾ 'ਚ ਮਜੀਠੀਆ ਦੇ ਟਿਕਾਣਿਆਂ ਦੇ ਉੱਤੇ ਰੇਡ ਜਾਰੀ ਹੈ। ਇਸ ਤੋਂ ਪਹਿਲਾਂ ਗੋਰਖਪੁਰ ਦੇ ਵਿੱਚ ਲਿਜਾਇਆ ਗਿਆ ਸੀ। ਗਿਆਰਾਂ ਦਿਨਾਂ ਤੋਂ ਵਿਜੀਲੈਂਸ ਰਿਮਾਂਡ ਦੇ ਉੱਤੇ ਨੇ ਬਿਕਰਮ ਮਜੀਠੀਆ, ਵੱਖ-ਵੱਖ ਟਿਕਾਣਿਆਂ ਦੇ ਉੱਤੇ ਉਹਨਾਂ ਨੂੰ ਲਿਜਾਇਆ ਗਿਆ, ਉੱਥੇ ਜਾ ਕੇ ਜਾਂਚ ਕੀਤੀ ਗਈ ਹੈ। ਹਾਲਾਂਕਿ ਇਸ ਦਰਮਿਆਨ ਕੀ ਕੁਝ ਤੱਥ ਸਾਹਮਣੇ ਆਏ ਨੇ ਇਹ ਮਾਮਲੇ 'ਚ ਹੁਣ ਅੱਗੇ ਜਿਵੇਂ ਜਿਵੇਂ ਸੁਣਵਾਈ ਹੋ ਰਹੀ ਹੈ ਉਸ ਤੋਂ ਬਾਅਦ ਵਿੱਚ ਹੀ ਰਿਪੋਰਟਸ ਦੇ ਵਿੱਚ ਪਤਾ ਲੱਗੇਗਾ, ਪਰ ਇੰਨਾ ਦਾਅਵਾ ਜ਼ਰੂਰ ਹੈ ਕਿ ਵਿਜੀਲੈਂਸ ਕਹਿ ਰਹੀ ਹੈ ਕਿ ਉਹਨਾਂ ਨੂੰ ਕਈ ਵੱਡੇ ਤੱਥ ਮਿਲੇ ਨੇ। ਹੁਣ ਪੰਜਾਬ ਤੋਂ ਬਾਹਰ ਬਿਕਰਮ ਮਜੀਠੀਆ ਦੀ ਜਾਇਦਾਦ ਦੀ ਵਿਜੀਲੈਂਸ ਜਾਂਚ ਕਰ ਰਹੀ ਹੈ। ਹਾਲਾਂਕਿ ਕਈ ਦਿਨਾਂ ਤੋਂ ਇਹੀ ਸਿਲਸਿਲਾ ਜਾਰੀ ਹੈ। ਦਿੱਲੀ, ਹਰਿਆਣਾ ਤੇ ਪੰਜਾਬ ਇੱਥੇ ਬਿਕਰਮ ਮਜੀਠੀਆ ਦੇ ਟਿਕਾਣਿਆਂ ਦੇ ਉੱਤੇ ਰੇਡ ਜਾਰੀ ਹੈ। ਜਿਸ ਤਰ੍ਹਾਂ ਮੇਰੇ ਸਹਿਯੋਗੀ ਅਨੁਜਾ ਵੀ ਥੋੜੀ ਦੇਰ ਪਹਿਲਾਂ ਦੱਸ ਰਹੇ ਸੀ ਕਿ ਦਸ ਮਿੰਟ ਹੋ ਚੁੱਕੇ ਨੇ ਬਿਕਰਮ ਮਜੀਠੀਆ ਨੂੰ ਲਿਆਂਦੇ ਹੋਏ, ਤਾਂ ਉਧਰ ਦੂਸਰੇ ਪਾਸੇ ਮਾਮਲੇ ਦੀ ਸੁਣਵਾਈ ਮੰਨਿਆ ਜਾ ਰਿਹਾ ਹੈ ਕਿ ਲਗਭਗ ਹੁਣ ਸ਼ੁਰੂ ਹੋ ਚੁੱਕੀ ਹੈ। ਉਧਰ ਹੀ ਦੂਸਰੇ ਪਾਸੇ ਮੋਹਾਲੀ 'ਚ ਪੇਸ਼ੀ ਦੇ ਨਾਲ ਨਾਲ ਤਿੰਨ ਸੂਬਿਆਂ ਦੇ ਵਿੱਚ ਵਿਜੀਲੈਂਸ ਦੀ ਜਾਂਚ ਵੀ ਜਾਰੀ ਹੈ। ਪੇਸ਼ੀ ਤੋਂ ਪਹਿਲਾਂ ਕਈ ਅਕਾਲੀ ਦਲ ਦੇ ਆਗੂ ਵੀ ਡਿਟੇਨ ਕੀਤੇ ਗਏ, ਤਾਂ ਪੂਰੇ ਜੋ ਪ੍ਰਬੰਧ ਕੀਤੇ ਗਏ ਨੇ, ਭਾਵੇਂ ਸੁਰੱਖਿਆ ਨੂੰ ਲੈ ਕੇ ਪ੍ਰਬੰਧ ਹੋਣ ਜਾਂ ਫਿਰ ਪ੍ਰਾਈਵੇਸੀ ਨੂੰ ਲੈ ਕੇ ਪ੍ਰਬੰਧ ਹੋਣ, ਉਹ ਸਾਰੇ ਮੁਕੰਮਲ ਕੀਤੇ ਗਏ ਨੇ। ਉੱਥੇ ਹੀ ਨਾਲ ਹੀ ਜਾਂਚ ਵੀ ਜਾਰੀ ਹੈ ਕਿ ਬਿਕਰਮ ਮਜੀਠੀਆ ਦੀ ਜਦੋਂ ਪੇਸ਼ੀ ਹੋ ਰਹੀ ਹੈ ਠੀਕ ਉਸੇ ਵੇਲੇ ਪੰਜਾਬ ਤੋਂ ਬਾਹਰ ਬਿਕਰਮ ਮਜੀਠੀਆ ਦੀ ਜਾਇਦਾਦ ਦੀ ਵੀ ਜਾਂਚ ਹੋ ਰਹੀ ਹੈ, ਜੋ ਕਿ ਇੱਕ ਮੈਸੇਜ ਦਿੰਦੀ ਹੈ ਕਿ ਵਿਜੀਲੈਂਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ ਤੇ ਐਸੇ 'ਚ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ। ਪਰ ਉਹ ਸਭ ਕੀ ਹੋਏਗਾ ਇਸ ਬਾਰੇ ਵਿਜੀਲੈਂਸ ਦੇ ਅਧਿਕਾਰੀ ਹੀ ਕੁਝ ਸਮੇਂ ਬਾਅਦ ਜਾਣਕਾਰੀ ਸਾਂਝੀ ਕਰਨਗੇ। ਮੋਹਾਲੀ ਦੇ ਵਿੱਚ ਪੇਸ਼ੀ ਹੈ, ਤਿੰਨ ਸੂਬਿਆਂ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਵਿਜੀਲੈਂਸ ਦੀ ਟੀਮ ਰਵਾਨਾ ਹੋ ਚੁੱਕੀ ਹੈ, ਮੋਹਾਲੀ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ। ਇੱਥੇ ਜ਼ਿਕਰਯੋਗ ਹੈ ਕਿ ਦੋ ਜੁਲਾਈ ਨੂੰ ਵਿਜੀਲੈਂਸ ਦੀ ਟੀਮ ਨੇ ਸੱਤ ਦਿਨਾਂ ਦਾ ਰਿਮਾਂਡ ਹਾਸਲ ਕੀਤਾ ਸੀ। ਮਜੀਠੀਆ ਨੂੰ ਜਦੋਂ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਉਦੋਂ ਇਹ ਵੀ ਕਿਹਾ ਗਿਆ ਕਿ ਜਾਂਚ ਦੇ ਵਿੱਚ ਸਹਿਯੋਗ ਨਹੀਂ ਕੀਤਾ ਗਿਆ। ਫਿਰ ਸ਼ਿਮਲਾ ਦੀ ਪ੍ਰਾਪਰਟੀ ਦੇ ਕਾਗਜ਼ਾਂ ਦੇ ਵਿੱਚ ਥੋੜਾ ਬਹੁਤਾ ਜ਼ਿਕਰ ਕੀਤਾ ਗਿਆ ਤੇ ਕਿਹਾ ਗਿਆ ਕਿ ਬਹੁਤ ਬੜਾ ਹਿੱਸਾ ਹੈ। ਦਿੱਲੀ ਦੇ ਵਿੱਚ ਸੈਨਿਕ ਫਾਰਮ ਨਾਮ ਦਾ ਇੱਕ ਫਾਰਮ ਹਾਊਸ, ਉਸ ਦਾ ਦਾਅਵਾ ਕੀਤਾ ਗਿਆ, ਇਸ ਤੋਂ ਪਹਿਲਾਂ ਹੀ ਨਿਲਾਮ ਕੀਤਾ ਗਿਆ ਸੀ। ਤੇ ਉੱਥੇ ਹੀ ਦੂਸਰੇ ਪਾਸੇ ਇਹ ਵੀ ਕਿਹਾ ਗਿਆ ਕਿ ਪਿਤਾ ਦੇ ਵੱਲੋਂ ਇਸ ਨੂੰ ਦੁਬਾਰਾ ਖਰੀਦਿਆ ਗਿਆ ਸੀ। ਉਸ ਸਮੇਂ ਖਰੀਦਿਆ ਗਿਆ ਜਦੋਂ ਮਜੀਠੀਆ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਸੀ। ਜਲੰਧਰ ਦੇ ਵਿੱਚ ਗ੍ਰੀਨ ਐਵਨਿਊ ਨਾਮ ਦੀ ਇੱਕ ਸੁਸਾਇਟੀ, ਉਸ ਦਾ ਦਾਅਵਾ ਵਿਜੀਲੈਂਸ ਦੇ ਵੱਲੋਂ ਕੀਤਾ ਗਿਆ। ਇਸ ਤੋਂ ਇਲਾਵਾ ਬਿਕਰਮ ਮਜੀਠੀਆ ਦੇ ਪਤਨੀ ਦੀ ਪੱਚੀ ਪਰਸੈਂਟ ਹਿੱਸੇਦਾਰੀ ਦਾ ਵੀ ਦਾਅਵਾ ਇਸ ਦੇ ਵਿੱਚ ਕੀਤਾ ਗਿਆ ਸੀ।
ਇਸ ਤੋਂ ਇਲਾਵਾ ਹੁਣ ਗੋਰਖਪੁਰ ਦੀ ਗੱਲ ਕਰੀਏ, ਗੋਰਖਪੁਰ ਦੇ ਵਿੱਚ ਵੀ ਬੀਤੇ ਕੱਲ ਲੈ ਕੇ ਗਏ ਸੀ ਤੇ ਉੱਥੇ ਵੀ ਕਿਹਾ ਗਿਆ ਕਿ ਗੋਰਖਪੁਰ ਦੇ ਵਿੱਚ ਵੀ ਪ੍ਰਾਪਰਟੀ ਹੈ, ਉੱਥੇ ਵੀ ਫਿਰ ਚਾਰ ਦਿਨਾਂ ਦਾ ਜੋ ਰਿਮਾਂਡ ਹਾਸਲ ਕੀਤਾ ਗਿਆ, ਉਸ ਨੂੰ ਲੈ ਕੇ ਫਿਰ ਕਈ ਤੱਥ ਸਾਹਮਣੇ ਆਏ ਨੇ। ਪੰਜ ਜੁਲਾਈ ਨੂੰ ਵਿਜੀਲੈਂਸ ਦੀ ਜੋ ਟੀਮ ਹੈ ਗੋਰਖਪੁਰ ਦੇ ਸਰਈਆ ਡਿਸਟਿਲਰੀ ਪਹੁੰਚੀ ਸੀ। ਇੱਥੇ ਟੀਮ ਨੇ ਐਸਐਸਪੀ ਤੇ ਡਿਪਟੀ ਐਸਪੀ ਰੈਂਕ ਦੇ ਅਧਿਕਾਰੀ ਆਪਣੇ ਨਾਲ ਜਾਏ ਤੇ ਉੱਥੇ ਟੀਮ ਨੇ ਕੁਝ ਰਿਕਾਰਡ ਵੀ ਆਪਣੇ ਕਬਜ਼ੇ ਦੇ ਵਿੱਚ ਲਏ ਸੀ। ਬਿਕਰਮ ਮਜੀਠੀਆ ਨੂੰ ਲੈ ਕੇ ਜਾਂਚ ਲਗਾਤਾਰ ਜਾਰੀ ਹੈ ਤੇ ਐਸੇ 'ਚ ਹੁਣ ਜੋ ਦੇਖਿਆ ਗਿਆ ਕਿ ਤੀਹ ਜੂਨ ਨੂੰ ਵੀ ਵਿਜੀਲੈਂਸ ਬਿਊਰੋ ਦੀ ਟੀਮ ਹੈ ਉਹ ਬਿਕਰਮ ਮਜੀਠੀਆ ਨੂੰ ਪੰਜਾਬ ਤੇ ਹਿਮਾਚਲ ਦੇ ਅਲੱਗ-ਅਲੱਗ ਟਿਕਾਣਿਆਂ ਦੇ ਉੱਤੇ ਲੈ ਕੇ ਗਈ ਸੀ। ਜਿਸ ਤਰ੍ਹਾਂ ਗੋਰਖਪੁਰ ਲਿਜਾਇਆ ਗਿਆ, ਇਸੇ ਤਰੀਕੇ ਦੇ ਨਾਲ ਤੀਹ ਜੂਨ ਨੂੰ ਪੰਜਾਬ ਤੇ ਹਿਮਾਚਲ ਦੇ ਅਲੱਗ-ਅਲੱਗ ਟਿਕਾਣਿਆਂ ਦੇ ਉੱਤੇ ਵੀ ਨਿਸ਼ਾਨਦੇਹੀ ਦੇ ਲਈ ਲਿਜਾਇਆ ਗਿਆ ਸੀ। ਵਿਜੀਲੈਂਸ ਦੇ ਇਲਜ਼ਾਮ ਨੇ ਕਿ ਮਜੀਠੀਆ ਨੇ ਜਾਂਚ ਦੇ ਵਿੱਚ ਸਹਿਯੋਗ ਨਹੀਂ ਕੀਤਾ, ਜਿਸ ਕਰਕੇ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਹੈ। ਉੱਥੇ ਹੀ ਦੂਸਰੇ ਪਾਸੇ ਮਨਿੰਦਰ ਉਰਫ ਬਿੱਟੂ ਤੇ ਜਗਜੀਤ ਸਿੰਘ ਚਾਹਲ ਨੇ ਆਪਣੇ ਬਿਆਨ ਦਰਜ ਕਰਵਾਏ ਨੇ। ਤਾਂ ਫਿਲਹਾਲ ਜਿੱਥੇ ਸੁਣਵਾਈ ਜਾਰੀ ਹੈ, ਉੱਥੇ ਹੀ ਦੂਸਰੇ ਪਾਸੇ ਕਿਆਸ ਰਾਈਆਂ ਦਾ ਦੌਰ ਤੇ ਜਾਂਚ ਦਾ ਦੌਰ ਵੀ ਜਾਰੀ ਹੈ। ਫਿਲਹਾਲ ਇਸ ਬੁਲਟਨ ਵਿੱਚ ਇੰਨਾ ਹੀ, ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
Daily Post, Punjab, Haryana, Himachal.
नवाचारी और नवोन्मेषी शिक्षा व्यवस्था से युवाओं की आशाओं को नई उड़ान दे रहा है नया उत्तर प्रदेश। ग्रामीण परिवेश हो या फिर नगरीय क्षेत्र, गुणवत्ता युक्त शिक्षा बनी है नए उत्तर।